ਗੁਰਦੇਵ ਸਿੰਘ ਰੁਪਾਣਾ ਦੇ ਪੰਜਾਬੀ ਨਾਵਲ ਗੋਰੀ ਦਾ ਅਗਲਾ ਭਾਗ 3 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਇਸੇ ਤਰ੍ਹਾਂ ਹੋਰ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਦੇ ਲਈ YouTube channel Sweemedia ਨੂੰ ਸਬਸਕ੍ਰਾਈਬ ਕਰੋ। ਚੰਗੀਆਂ ਲੱਗਣ ਤੇ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਜ਼ਰੂਰ ਕਰਿਆ ਕਰੋ ਜੀ। ਸੋ ਆਪਦੀ ਫੀਡਬੈਕ ਕਮੈਂਟਾਂ ਰਾਹੀਂ ਇਸੇ ਤਰ੍ਹਾਂ ਦਿੰਦੇ ਰਹੋ। ਸੋ ਅਗਲਾ ਭਾਗ 3। ਅਗਲੇ ਦਿਨ ਛੁੱਟੀ ਮਗਰੋਂ ਮੁੰਡਾ ਪੁੱਛਣ ਆਇਆ, ਬਾਈ ਕੋਈ ਸੁਨੇਹਾ? ਮਿੱਠੋ ਪੁੱਛਦੀ ਸੀਗੀ। ਪੰਜਵੀਂ ਜਮਾਤ ਦਾ ਮੁੰਡਾ ਪੁੱਛਦਾ ਪੁੱਛਦਾ ਕੁਝ ਦੱਸ ਵੀ ਰਿਹਾ ਸੀਗਾ। ਆਖ ਦੇਈਂ ਸਭ ਠੀਕ ਹੈ, ਚਿੰਤਾ ਦੀ ਕੋਈ ਗੱਲ ਨਹੀਂ ਗੀ, ਮੈਂ ਕਹਿ ਦਿੱਤਾ ਸੀਗਾ। ਹਰ ਰੋਜ਼ ਮਿੱਠੋ ਸੁਨੇਹਾ ਮੰਗਦੀ, ਹਰ ਰੋਜ਼ ਮੈਂ ਸੁੱਖ ਸਾਂਦ ਆਖ ਭੇਜਦਾ। ਇੱਕ ਦਿਨ ਛੋਟੇ ਚਿੱਠੀ ਦਿੱਤੀ। ਮਿੱਠੋ ਨੇ ਲਿਖਿਆ ਸੀ, ਮੈਂ ਅੱਜ ਹੀ ਪਿੰਡ ਆਵਾਂ। ਸ਼ਨੀਚਰਵਾਰ ਮੈਂ ਘਰ ਗਿਆ। ਪਹਿਲੀ ਵਾਰ ਮਿੱਠੋ ਨੇ ਮੇਰੇ ਨਾਲ ਗੱਲ ਕਰਨ ਵਾਸਤੇ ਇਕੱਲ ਪਸੰਦ ਕੀਤੀ ਸੀਗੀ। ਤੂੰ ਗਿਆ ਕਿਉਂ ਨਹੀਂ ਉਹਦੇ ਕੋਲ? ਉਹਨੇ ਪੁੱਛਿਆ। ਮੈਂ ਕਿਹਾ ਮੈਨੂੰ ਛੁੱਟੀ ਨਹੀਂ ਮਿਲੀ, ਕੱਲ੍ਹ ਜਾਵਾਂਗਾ, ਪਰ ਹੁਣ ਉਹ ਠੀਕ ਹੈ। ਕੋਈ ਮਰੇ ਕੋਈ ਜੀਵੇ, ਤੈਨੂੰ ਛੁੱਟੀ ਨਹੀਂ ਮਿਲਦੀਗੀ। ਉਹ ਰੋਣ ਲੱਗ ਪਈ। ਦੇਵ, ਮੈਂ ਤੇਰੇ ਸਿਰ ਚੜ੍ਹ ਕੇ ਮਰ ਜੂੰਗੀ ਜੇ। ਉਹ ਇਉਂ ਆਖ ਰਹੀ ਸੀਗੀ ਜਿਵੇਂ ਮੇਰੇ ਜਾਣ ਨਾਲ ਹੀ ਰਾਜ ਤੰਦਰੁਸਤ ਹੋ ਜਾਵੇਗਾ। ਕੁੜੇ ਕਿਉਂ ਰੋਨੀ ਏ? ਮਾਂ ਪਤਾ ਨਹੀਂ ਕਿੱਥੋਂ ਆ ਗਈ ਸੀ। ਮੈਂ ਡਰ ਗਿਆ, ਹੁਣ ਕੀ ਦੱਸੇਗੀ। ਮਿੱਠੋ ਧਾ ਕੇ ਮੇਰੀ ਮਾਂ ਦੇ ਗਲ ਜਾ ਲੱਗੀ ਸੀ। ਮਾਸੀ, ਦੇਵ ਨਿਮੋਰਾ ਹੋ ਗਿਆ ਆ, ਇਹਨੂੰ ਮੇਰਾ ਮੋਹ ਨਹੀਂ ਆਉਂਦਾਗਾ। ਉਹ ਡੁਸਕਣ ਲੱਗ ਪਈ ਸੀਗੀ। ਕਿਉਂ ਰਵਾਉਣਾ ਵੇ ਕੁੜੀ ਨੂੰ? ਮਾਂ ਨੇ ਮੈਨੂੰ ਝਾੜ ਪਾਈ, ਚੰਦਰਿਆ, ਜਿੰਨਾ ਇਹ ਤੈਨੂੰ ਲੁੱਝਦੀ ਹੈ ਨਾ, ਕੋਈ ਮਾਂ ਜਾਈ ਨਾ ਲੁੱਝੇ। ਚੱਤੋ ਪਹਿਰ ਤੈਨੂੰ ਯਾਦ ਕਰਦੀ ਰਹੂਗੀ, ਆਖੂਗੀ ਮਾਸੀ ਆਪਾਂ ਤਾਂ ਨਿੱਤ ਦੁੱਧ ਪੀ ਲੈਂਦੇ ਹਾਂ, ਵੀਰ ਸ਼ਹਿਰ 'ਚ ਕਿੱਥੋਂ ਪੀਂਦਾ ਹੋਊਗਾ। ਨਿੱਤ ਤੇਰੀ ਬੈਠਕ ਦੀ ਝਾੜ ਪੂੰਝ ਕਰਦੀ ਐ, ਦਿਨ ਗਿਣਦੀ ਰਹੂਗੀ ਤੇਰੇ ਆਉਣ ਦਾ, ਤੇ ਤੂੰ ਆਉਂਦਾ ਹੀ ਰਵਾਉਣ ਲੱਗ ਪਿਆ ਏ ਪੱਥਰ। ਫੇਰ ਮਿੱਠੋ ਨੂੰ ਕਹਿਣ ਲੱਗੀ, ਚੁੱਪ ਕਰ ਮੇਰੀ ਧੀ, ਮੈਂ ਖਿੱਚੂ ਇਹਦੇ ਕੰਨ ਸਵਾਰ ਕੇ, ਇਹਨੂੰ ਸ਼ਹਿਰ ਦੀ ਵਾਲ ਲੱਗੀ ਜਾਂਦੀ ਐ। ਮਾਂ ਨਾਲੋਂ ਤੋੜ ਕੇ ਮੈਂ ਉਹਨੂੰ ਆਪਣੇ ਮੋਢੇ ਨਾਲ ਲਾ ਲਿਆ। ਚੁੱਪ ਵੀ ਕਰ ਜਾ, ਮਰ ਜਾਣੀ ਕਮਲੀ ਕੁੜੀ। ਉਹਦਾ ਮੱਥਾ ਚੁੰਮਿਆ, ਸਿਰ ਉੱਤੇ ਹੱਥ ਫੇਰਿਆ ਤੇ ਯਕੀਨ ਦਿਵਾਇਆ, ਜੋ ਮੰਗੇਗੀ ਲੈ ਦਿਆਂਗਾ, ਬਸ ਹੁਣ ਖੁਸ਼ ਐ? ਮਾਸੀ ਦੇ ਸਾਹਮਣੇ ਬਚਨ ਦਿੱਤੇ ਸੀਗੇ। ਉਹ ਸਾਵਧਾਨ ਹੋ ਗਈ। ਮਾਸੀ ਵੇਖ ਲੈ, ਤੇਰੇ ਸਾਹਮਣੇ ਜ਼ਬਾਨ ਕੀਤੀ ਐ, ਹੁਣ ਬੋਲ ਪੁਗਾਉਣੇ ਪੈਣਗੇ। ਕੀ ਮੰਗਦੀ ਐ ਦੇਵ ਤੋਂ? ਛੋਟੀ ਭਾਬੀ ਵੀ ਆ ਗਈ ਸੀ। ਭੈਣਾਂ ਕੀ ਮੰਗਦੀਆਂ ਹੁੰਦੀਆਂ ਭਰਾਵਾਂ ਤੋਂ? ਮਿੱਠੋ ਦੀ ਥਾਂ ਮਾਂ ਨੇ ਉੱਤਰ ਦਿੱਤਾ। ਉਹਨੂੰ ਭਾਬੀ ਦਾ ਦਖਲ ਦੇਣਾ ਬੇਵਕਤ ਲੱਗਿਆ ਸੀਗਾ। ਉਹ ਮੱਖੀਆਂ ਹੋਰ ਹੁੰਦੀਆਂ ਜਿਨ੍ਹਾਂ ਦਾ ਲੋਕ ਜੂਠਾ ਖਾ ਲੈਂਦੇ ਆ। ਭਾਬੀ ਨੇ ਮੈਨੂੰ ਛੇੜਿਆ ਸੀਗਾ, ਇਹ ਉਸ ਮਿੱਟੀ ਦਾ ਨਹੀਂ ਬਣਿਆ ਹੋਇਆਗਾ। ਭਲਾ ਹੀ ਚੰਗਾ ਸਾਡਾ ਦੇਵਤਾ। ਮਿੱਠੋ ਨੇ ਮੇਰੀ ਵਾਹਰ ਕਰਾਈ, ਭਾਬੀ ਤੂੰ ਵਿਚਾਰੇ ਨੂੰ ਐਵੇਂ ਭੰਡਦੀ ਰਹਿੰਦੀ ਏਂ, ਸਾਰਿਆਂ ਦੇ ਉਲਾਂਭੇ ਲਾ ਦੂਗਾ। ਫੇਰ ਮੇਰੀ ਬਾਂਹ ਹਲੂਣ ਕੇ ਪੁੱਛਿਆ, ਲਾ ਦੇਂਗਾ ਨਾ ਦੇਵ? ਜਿਵੇਂ ਦਿੱਤਾ ਹੋਇਆ ਬਚਨ ਯਾਦ ਕਰਵਾ ਰਹੀ ਹੋਵੇ। ਰੋਟੀ ਖਾਂਦੇ ਨੂੰ ਭਾਬੀ ਨੇ ਦੱਸਿਆ, ਮਿੱਠੋ ਕਿਸੇ ਦੇ ਚੱਜ ਅਚਾਰ ਨੂੰ ਨੱਕ ਹੇਠ ਨਹੀਂ ਲਿਆਉਂਦੀ ਗੀ, ਕਿਸੇ ਅਫਸਰ ਨਾਲ ਵਿਆਹ ਕਰਾਉਣ ਦੇ ਸੁਪਨੇ ਲੈਂਦੀ ਰਹਿੰਦੀ ਏ। ਚਿੱਟੀ ਚਮੜੀ ਰੱਬ ਨੇ ਕੀ ਲਾ ਦਿੱਤੀ ਏ। ਇਹ ਕੁੜੀ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੀ ਏ, ਪਤਾ ਨਹੀਂ ਕਿਹੋ ਜਿਹਾ ਚੰਦ ਚਾੜੂਗੀ ਇਹ। ਮੇਰੇ ਤੁਰਨ ਦੇ ਸਮੇਂ ਉਹ ਫੇਰ ਆ ਗਈ। ਬੁੱਕਲ ਵਿੱਚ ਉਹਨੇ ਕੁਝ ਲੁਕੋ ਰੱਖਿਆ ਸੀ। ਗੱਲ ਸੁਣ ਦੇਵ, ਉਹ ਭਾਵਪੂਰਤ ਅੰਦਾਜ਼ ਵਿੱਚ ਬੋਲੀ ਸੀ, ਸਾਡੀ ਜਾਤ ਰੱਬ ਨੇ ਇਹੋ ਜਿਹੀ ਬਣਾਈ ਏ, ਕੁਝ ਵੀ ਕਰਨਾ ਹੋਵੇ ਮਰਦ ਦੀ ਮੁਹਤਾਜ ਰਹਿੰਦੀ ਏ, ਇਕੱਲੀ ਕੁਝ ਨਹੀਂ ਕਰਨ ਜੋਗੀ ਗੀ। ਤੂੰ ਮੇਰਾ ਆਸਰਾ ਬਣ। ਮੇਰਾ ਹੱਥ ਉਹਨੇ ਘੁੱਟ ਕੇ ਫੜ ਲਿਆ ਸੀਗਾ, ਜਿਵੇਂ ਵਚਨ ਲੈ ਕੇ ਹੀ ਛੱਡੇਗੀ। ਜ਼ਰੂਰ। ਮੈਂ ਸੋਚਾਂ ਵਿੱਚ ਪੈ ਗਿਆ।
ਦੇਵ, ਤੇਰੇ ਕੋਲ ਕੋਈ ਲੁਕੋ ਨਹੀਂਗਾ। ਉਹਨੇ ਫੇਰ ਕਿਹਾ ਸੀਗਾ, ਮੈਨੂੰ ਲੱਗਦਾ ਹੈ ਜਿਵੇਂ ਰਾਜ ਤੋਂ ਬਿਨਾਂ ਮੇਰੇ ਤੋਂ ਜਿਉਂਦੀ ਨਹੀਂ ਰਿਹਾ ਜਾਣਾਗਾ। ਇੰਨੀ ਗੱਲ ਮੇਰੀ ਯਾਦ ਰੱਖੀਂ। ਚੁੰਨੀ ਦੀ ਬੁੱਕਲ ਹੇਠੋਂ ਕੱਢ ਕੇ ਉਹਨੇ ਆਪਣੀ ਤਸਵੀਰ ਦਿੱਤੀ, ਜਿਹੜੀ ਉਹ ਬਲਬੀਰ ਨਾਲ ਖਿਚਵਾ ਕੇ ਲਿਆਈ ਸੀਗੀ। ਉਸ ਦਿਨ ਰਾਜ ਦੇ ਬਿਮਾਰ ਦੀ ਖ਼ਬਰ ਸੁਣ ਕੇ ਉਦਾਸ ਹੋ ਗਈ ਸੀਗੀ। ਉਹ ਉਦਾਸੀ ਫੋਟੋ ਵਿੱਚ ਆ ਗਈ ਸੀਗੀ। ਸੋਚਾਂ ਨਾਲ ਗੜੂੰਦ ਅੱਖਾਂ ਉਹ ਹੋਰ ਵੀ ਸੋਹਣੀ ਲੱਗਦੀ ਸੀਗੀ। ਕਿਸੇ ਤਰ੍ਹਾਂ ਉਹ ਰਾਜ ਨੂੰ ਆਪਣੇ ਦਿਲ ਦੀ ਗੱਲ ਦੱਸਣਾ ਚਾਹੁੰਦੀ ਸੀ। ਉਹਦੀ ਤਸਵੀਰ ਦੇਖ ਕੇ ਉਹ ਉਹਦੇ ਦਿਲ ਦੀ ਗੱਲ ਸਮਝ ਜਾਵੇਗਾ ਤੇ ਆਪਣੀ ਮਾਂ ਨੂੰ ਰਾਜ਼ੀ ਕਰ ਲਵੇਗਾ ਤੇ ਕੁਝ ਮੈਂ ਢੁੱਲ ਲਾ ਦਿਆਂਗਾ। ਇਹ ਤਸਵੀਰ ਉਹਨੇ ਰਾਜ ਵਾਸਤੇ ਦਿੱਤੀ ਸੀਗੀ। ਰਾਜ ਬਹੁਤ ਪਿਆਰਾ ਦੋਸਤ ਸੀਗਾ, ਫਿਰ ਵੀ ਇੱਕ ਸੋਹਣੀ ਕੁੜੀ ਜੋ ਮੈਨੂੰ ਪਹਿਲਾਂ ਜਾਣਦੀ ਸੀਗੀ, ਉਹਨੂੰ ਪਹਿਲੇ ਤੇ ਮੈਨੂੰ ਦੂਜੇ ਨੰਬਰ ਉੱਤੇ ਰੱਖੇ, ਇਹ ਗੱਲ ਬਰਦਾਸ਼ਤ ਨਹੀਂ ਸੀ ਹੋ ਰਹੀ। ਇਸ ਕਰਕੇ ਮੈਂ ਸਾਰੇ ਝੂਠ ਬੋਲੇ ਸਨ। ਮਿੱਠੋ ਦੀ ਹਾਲਤ ਮੇਰੇ ਅੰਦਰ ਬੈਠੇ ਸ਼ੈਤਾਨ ਨੂੰ ਜਿੱਤ ਲਿਆ ਸੀਗਾ। ਮੈਨੂੰ ਆਪਣੇ ਵਤੀਰੇ ਦੀ ਸਮਝ ਆ ਗਈ ਤਾਂ ਮੈਂ ਇਰਾਦਾ ਬਣਾ ਲਿਆ ਕਿ ਰਾਜ ਨੂੰ ਸਾਰੀ ਗੱਲ ਦੱਸ ਕੇ ਉਹਨੂੰ ਤਿਆਰ ਕਰ ਲਵਾਂਗਾ। ਮੈਨੂੰ ਯਕੀਨ ਸੀ ਸੱਚ ਜਾਣ ਕੇ ਰਾਜ ਆਪ ਬਹੁਤ ਖੁਸ਼ ਹੋਵੇਗਾ ਤੇ ਮਿੱਠੋ ਨੂੰ ਪ੍ਰਾਪਤ ਕਰਨ ਵਾਸਤੇ ਵਿਆਕੁਲ ਹੋ ਉੱਠੇਗਾ। ਬਹੁਤ ਸੋਹਣੀ ਤੇ ਖੁਸ਼ ਜੋੜੀ ਉਹਨਾਂ ਦੀ ਬਣ ਜਾਵੇਗੀ। ਇਸ ਤਰ੍ਹਾਂ ਸੋਚ ਕੇ ਮੈਂ ਹਲਕਾ ਹਲਕਾ ਮਹਿਸੂਸ ਕਰ ਰਿਹਾ ਸਾਂ, ਜਿਵੇਂ ਪੁੰਨ ਦਾ ਕੰਮ ਕਰਨ ਮਗਰੋਂ ਕੋਈ ਕਰਦਾ ਆ। ਉੱਡੂ ਉੱਡੂ ਮੇਰਾ ਟਾਂਗਾ ਤੁਰਿਆ, ਨਾਲ ਹੀ ਸੋਚਾਂ ਤੁਰ ਪਈਆਂ। ਖਿਆਲ ਆਇਆ, ਮਿੱਠੋ ਆਪਣੇ ਭਵਿੱਖ ਬਾਰੇ ਬਹੁਤ ਸੋਚਦੀ ਹੈ। ਇਹਨਾਂ ਸੋਚਾਂ ਵਿੱਚ ਉਹ ਬਹੁਤ ਦੂਰ ਨਿਕਲ ਗਈ ਹੈ। ਇਹੀ ਕਾਰਨ ਹੈ ਉਹ ਸੂਖਮ ਢੰਗ ਨਾਲ ਗੱਲਾਂ ਸਮਝਣ ਲੱਗ ਪਈ ਹੈ। ਉਹਦੀ ਸੋਚ ਨੇ ਔਰਤ ਜਾਤ ਦੀ ਮਜਬੂਰੀ ਤੇ ਵਿਚਾਰਗੀ ਨੂੰ ਸਮਝ ਲਿਆ ਹੈ। ਹਰ ਮੋੜ ਉੱਤੇ ਔਰਤ ਨੂੰ ਮਰਦ ਦੀ ਲੋੜ ਦਾ ਅਹਿਸਾਸ ਹੋ ਗਿਆ ਹੈ। ਇਸ ਲਈ ਉਹਨੇ ਮੇਰਾ ਆਸਰਾ ਮੰਗਿਆ ਸੀਗਾ। ਮੈਨੂੰ ਉਹਦੇ ਉੱਤੇ ਤਰਸ ਆਉਣ ਲੱਗ ਪਿਆ ਸੀ। ਤਰਸ ਦੀ ਭਾਵਨਾ ਨੇ ਇੱਕ ਕਿਸਮ ਦਾ ਪਵਿੱਤਰ ਜਿਹਾ ਅਹਿਸਾਸ ਮੈਨੂੰ ਦਿੱਤਾ ਸੀਗਾ। ਮਨ ਵਿੱਚ ਧਾਰ ਲਿਆ, ਮਿੱਠੋ ਦਾ ਸਹਾਰਾ ਬਣਾਂਗਾ, ਉਹ ਸੁਖੀ ਵਸੇ। ਹੋਰ ਬੰਦਾ ਬੰਦੇ ਵਾਸਤੇ ਕੀ ਕਰ ਸਕਦਾ ਹੈ? ਇਹ ਸੋਚਾਂ ਰਸਤੇ ਵਿੱਚ ਮੈਂ ਕਈ ਵਾਰ ਦੁਹਰਾਈਆਂ ਸੀਗੀਆਂ। ਸ਼ਹਿਰ ਦੀਆਂ ਇਮਾਰਤਾਂ ਨਜ਼ਰ ਆਉਣ ਲੱਗੀਆਂ ਤਾਂ ਮੇਰੇ ਅੰਦਰ ਬੈਠੇ ਆਤਮ ਨੇ ਫਿਰ ਸਿਰ ਚੁੱਕ ਲਿਆ ਸੀਗਾ ਤੇ ਇੱਕ ਸਵਾਲ ਮੈਂ ਆਪਣੇ ਆਪ ਤੋਂ ਪੁੱਛ ਲਿਆ, ਹੁਣ ਰਾਜ ਨੂੰ ਦੱਸੇਂਗਾ ਕਿਵੇਂ? ਤੇਰੀ ਗੱਲ ਦਾ ਇਤਬਾਰ ਉਹ ਕਰ ਲਵੇਗਾ? ਅਜਿਹਾ ਨਾ ਹੋਵੇ ਕਿ ਇੱਕ ਬਹੁਤ ਪਿਆਰੇ ਦੋਸਤ ਦੇ ਦਿਲ ਵਿੱਚ ਕੋਈ ਗਲਤਫਹਿਮੀ ਪੈਦਾ ਹੋ ਜਾਵੇ ਤੇ ਸਾਰੀ ਉਮਰ ਉਹਦੇ ਨਾਲ ਗੱਲ ਕਰਨ ਵਾਸਤੇ ਤਰਸ ਜਾਵਾਂ। ਜੇ ਮਿੱਠੋ ਉਸ ਦਿਨ ਸਕੂਲ ਨਾ ਆਈ ਹੁੰਦੀ ਤੇ ਜੇ ਮੈਂ ਉਦੋਂ ਹੀ ਆਪਣੇ ਵਤੀਰੇ ਨੂੰ ਸਮਝ ਸਕਦਾ, ਉਹਨਾਂ ਦੀ ਉਸ ਦਿਨ ਮੁਲਾਕਾਤ ਕਰਵਾ ਦਿੰਦਾ, ਅੱਗੇ ਉਹਨਾਂ ਨੇ ਆਪ ਸਭ ਕੁਝ ਨਜਿੱਠ ਲੈਣਾ ਸੀਗਾ। ਜੇ, ਜੇ ਤੇ ਜੇ। ਹੋਸਟਲ ਪਹੁੰਚ ਕੇ ਮਿੱਠੋ ਦੀ ਤਸਵੀਰ ਅਲਮਾਰੀ ਵਿੱਚ ਰੱਖ ਦਿੱਤੀ, ਇਹ ਸੋਚ ਕੇ ਕਿ ਕੋਈ ਸਹੀ ਮੌਕਾ ਲੱਭ ਕੇ ਰਾਜ ਨਾਲ ਗੱਲ ਕਰਾਂਗਾ ਤੇ ਤਸਵੀਰ ਦੇ ਦੇਵਾਂਗਾ। ਅਗਲੇ ਦਿਨ ਰਾਜ ਨੇ ਆਪ ਹੀ ਫੋਟੋ ਵੇਖ ਲਈ। ਮਿੱਠੋ ਉਹਨੂੰ ਬਹੁਤ ਸੋਹਣੀ ਲੱਗੀ ਸੀ। ਉਹਦੀਆਂ ਸਿਫਤਾਂ ਕਰਦਾ ਉਹ ਮੇਰੀ ਕਿਸਮਤ ਨਾਲ ਰਸ਼ਕ ਕਰਨ ਲੱਗਾ। ਸਪੱਸ਼ਟ ਸ਼ਬਦਾਂ ਵਿੱਚ ਫਿਰ ਮੇਰੇ ਤੋਂ ਰੋਕਿਆ ਨਾ ਗਿਆ। ਸੋਹਣੀ ਲੱਗਦੀ ਐ ਤਾਂ ਤੂੰ ਲੈ ਜਾ, ਮੈਂ ਕਿਹਾ। ਸੋਹਣੀ ਚੀਜ਼ ਤਾਂ ਹਰ ਇੱਕ ਨੂੰ ਸੋਹਣੀ ਲੱਗਦੀ ਐ, ਹਰੇਕ ਨੂੰ ਦੇ ਦੇਵੇਂਗਾ। ਖ਼ਬਰੇ ਤਸਵੀਰ ਵਾਲੀ ਨੂੰ ਤੂੰ ਵੀ ਸੋਹਣਾ ਲੱਗ ਜਾਵੇਂ, ਮੈਂ ਕਿਹਾ। ਗੱਲਾਂ ਕਰਦਾ ਏ। ਮੈਂ ਇਹ ਵੀ ਮਹਿਸੂਸ ਕਰ ਰਿਹਾ ਸਾਂ, ਗੱਲ ਕਰਨ ਦਾ ਇਹ ਤਰੀਕਾ ਠੀਕ ਨਹੀਂਗਾ, ਪਰ ਮੇਰੇ ਤੋਂ ਠੀਕ ਗੱਲ ਹੋ ਨਹੀਂ ਸੀ ਰਹੀਗੀ। ਸੋਹਣਾ ਤਾਂ ਕੋਈ ਇੱਕੋ ਵਾਰ ਲੱਗਦਾ ਏ, ਰਾਜ ਨੇ ਕਿਹਾ। ਜੋ ਲੱਗਣਾ ਸੀ ਲੱਗ ਚੁੱਕਿਆ। ਕੁੜੀਆਂ ਦਾ ਮਨ ਬਹੁਤ ਚੰਚਲ ਹੁੰਦਾ ਏ, ਮੈਂ ਕਿਹਾ।
ਤੈਨੂੰ ਫੇਰ ਕੁੜੀਆਂ ਬਾਰੇ ਪਤਾ ਹੀ ਨਹੀਂ ਗਾ, ਉਹਨੇ ਮਾਹਰਾਂ ਵਾਂਗ ਕਿਹਾ ਸੀਗਾ। ਜਿੱਥੇ ਇੱਕ ਵਾਰ ਕੁੰਡੀ ਫਸਾ ਲੈਣ, ਮੁੜ ਨਹੀਂ ਨਿਕਲਦੀ ਗੀ। ਜਦ ਰਾਜ ਨੂੰ ਪਤਾ ਲੱਗਿਆ ਦਸਤਾਨੇ ਮਿੱਠੋ ਨੇ ਬੁਣੇ ਸਨ ਤਾਂ ਉਹਨੇ ਮੋੜ ਦਿੱਤੇ। ਬੜਾ ਪਾਪ ਹੋਇਆ ਮੇਰੇ ਕੋਲੋਂ, ਰੱਬਾ ਮਾਫ਼ ਕਰੀਂ। ਇੱਕ ਦਿਨ ਰਾਜ ਨੇ ਮੈਨੂੰ ਕਿਹਾ, ਦੇਵ ਹਾਜ਼ਰੀ ਵੇਲੇ ਜਦ ਤੇਰਾ ਨਾਂ ਬੋਲਦਾ ਏ ਨਾ ਦੇਵਰਾਜ, ਮੈਨੂੰ ਜਾਪਦਾ ਏ ਮੇਰਾ ਵੀ ਅੱਧਾ ਨਾਂ ਵਿੱਚ ਸ਼ਾਮਲ ਹੈ। ਫੇਰ ਮਿੱਠੀ ਦਾ ਨਾਂ ਵਿੱਚ ਬੋਲਣਾ ਚਾਹੀਦਾ ਏ, ਦੇਵਰਾਜ ਮਿੱਠੋ। ਹੁਣ ਉਹਦਾ ਬਹੁਤ ਹੱਕ ਬਣਦਾ ਏ ਤੇਰੇ ਉੱਤੇ, ਉਹਨੇ ਕਿਹਾ ਸੀਗਾ। ਇਹ ਬਕਵਾਸ ਤੈਨੂੰ ਕਦੋਂ ਤੋਂ ਸੁੱਝਣ ਲੱਗ ਪਈ ਏ? ਗੁੱਸਾ ਨਾ ਕਰ ਬਿੱਲੋ, ਉਹਨੇ ਬੱਚਿਆਂ ਵਾਂਗ ਮੂੰਹ ਬਣਾਇਆ ਸੀਗਾ। ਸਾਨੂੰ ਨਾਂ ਵੀ ਨਹੀਂ ਲੈਣ ਦੇਣਾ ਗਾ। ਤੇਰੇ ਪਿੱਥੋਂ ਸਾਡੀ ਵੀ ਕੁਝ ਲੱਗਦੀ ਏ। ਰਾਜ ਦੀਆਂ ਇਸ ਕਿਸਮ ਦੀਆਂ ਗੱਲਾਂ ਸੁਣ-ਸੁਣ ਕੇ ਉਹਦੇ ਨਾਲ ਗੱਲ ਕਰਨ ਦਾ ਹੌਸਲਾ ਨਾ ਪੈਂਦਾ। ਪਰ ਜਦ ਮੈਂ ਇਕੱਲਾ ਹੁੰਦਾ, ਲੱਗਦਾ ਇਹ ਗੱਲ ਹੀ ਕੀ ਹੈ, ਅੱਜ ਰਾਜ ਨਾਲ ਗੱਲ ਕਰਕੇ ਉਹਨੂੰ ਸਦਾ ਵਾਸਤੇ ਚੁੱਪ ਕਰਾ ਦੇਵਾਂਗਾ। ਪਰ ਉਹਦੇ ਸਾਹਮਣੇ ਜਾਂਦਿਆਂ ਹੀ ਇਹ ਗੱਲ ਮੈਨੂੰ ਪਹਾੜ ਜਾਪਣ ਲੱਗਦੀ ਤੇ ਮੈਂ ਕੁਝ ਨਾ ਕਹਿ ਸਕਦਾ। ਜਾਂ ਹੋ ਸਕਦਾ ਏ ਕਿਤੋਂ ਧੁਰ ਅੰਦਰੋਂ ਮੈਂ ਕਰਨਾ ਹੀ ਨਾ ਚਾਹੁੰਦਾ ਹੋਵਾਂ। ਜਿਸ ਦਿਨ ਮੈਂ ਘਰ ਜਾਣ ਵਾਸਤੇ ਤਿਆਰ ਹੋਇਆ, ਰਾਜ ਵੀ ਨਾਲ ਤਿਆਰ ਹੋ ਗਿਆ ਸੀ। ਮੈਂ ਜਾਣ ਗਿਆ ਉਹ ਮਿੱਠੋ ਨੂੰ ਵੇਖਣ ਵਾਸਤੇ ਜਾ ਰਿਹਾ ਹੈ। ਮੈਨੂੰ ਖੁਸ਼ੀ ਹੋਈ ਕਿ ਬਹੁਤ ਕੁਝ ਮਿੱਠੋ ਦਾ ਵਤੀਰਾ ਹੀ ਦੱਸ ਦੇਵੇਗਾ ਤੇ ਗੱਲ ਕਰਨੀ ਸੌਖੀ ਹੋ ਜਾਵੇਗੀ। ਚੰਗਾ ਹੀ ਹੋਇਆ। ਮਿੱਠੋ ਨੂੰ ਰਾਜ ਦੇ ਆਉਣ ਦਾ ਪਤਾ ਲੱਗਿਆ ਤਾਂ ਉਹ ਸਾਵੀਂ ਨਾ ਰਹਿ ਸਕੀ। ਝੱਟੇ-ਝੱਟੇ ਸਾਡੇ ਘਰ ਗੇੜਾ ਮਾਰ ਜਾਂਦੀ ਸੀ, ਪਰ ਬੈਠਕ ਵਿੱਚ ਆਉਣ ਤੋਂ ਸੰਗਦੀ, ਅੱਤ ਸੰਗਦੀ ਸੰਗਦੀ ਉਹ ਸਾਡੇ ਕੋਲ ਆ ਹੀ ਗਈ। ਮੈਂ ਆਖਿਆ, ਆਪ ਹੀ ਆ ਜਾਵਾਂ, ਦੇਵ ਤਾਂ ਆਵਾਜ਼ ਨਹੀਂ ਮਾਰਦਾ ਗਾ। ਉਹਦੀ ਆਵਾਜ਼ 4-5 ਸਾਲ ਦੀ ਗੁੱਡੀ ਵਰਗੀ ਸੀ। ਮੈਂ ਉਹਨੂੰ ਆਪਣੇ ਕੋਲ ਬਿਠਾ ਲਿਆ ਸੀਗਾ। ਇਹ ਹੈ ਰਾਜ, ਮੈਂ ਦੱਸਿਆ। ਅੱਖਾਂ ਨੀਵੀਆਂ ਪਾ ਕੇ ਉਹਨੇ ਹੱਥ ਜੋੜ ਦਿੱਤੇ ਤੇ ਉੱਠ ਕੇ ਸਾਡੀ ਤਸਵੀਰ ਪੂੰਝ ਦਿੱਤੀ। ਉਸ ਦੀ ਇਹ ਹਰਕਤ ਦੇਖ ਕੇ ਰਾਜ ਮੁਸਕਰਾ ਪਿਆ। ਉਹ ਸ਼ਰਮ ਨਾਲ ਲਾਲ ਹੋ ਗਈ ਸੀ। ਵਿੱਚ-ਵਿੱਚ ਉਹ ਰਾਜ ਨੂੰ ਦੇਖ ਲੈਂਦੀ ਜਦ ਉਹ ਹੋਰ ਪਾਸੇ ਦੇਖ ਰਿਹਾ ਹੁੰਦਾ। ਕੀ ਕਰਦੀ ਹੁੰਦੀ ਏਂ ਅੱਜ-ਕੱਲ੍ਹ? ਮੈਂ ਗੱਲ ਤੋਰਨ ਵਾਸਤੇ ਪੁੱਛਿਆ। ਪੜ੍ਹਦੀ ਹੁੰਨੀ ਆਂ, ਉਹਨੇ ਬੱਚਿਆਂ ਵਾਂਗ ਕਿਹਾ ਸੀਗਾ। ਫਿਰ ਮੇਰੇ ਕੰਨ ਵਿੱਚ, ਪਰ ਰਾਜ ਨੂੰ ਦੱਸਣ ਵਾਸਤੇ ਉਹਨੇ ਮੇਰੇ ਕੰਨ ਵਿੱਚ ਕਿਹਾ ਸੀ, ਮੈਂ ਅੰਗਰੇਜ਼ੀ ਵੀ ਸਿੱਖ ਲਈ ਆ। ਗੱਪ, ਮੈਂ ਐਵੇਂ ਹੀ ਆਖ ਦਿੱਤਾ ਸੀਗਾ। ਬਾਈ ਗਾਡ, ਉਹਨੇ ਸਬੂਤ ਦੇਣ ਵਾਸਤੇ ਕਿਹਾ ਤੇ ਆਪਣੀ ਗੱਲ ਤੇ ਆਪ ਹੀ ਸ਼ਰਮਾ ਕੇ ਬਾਹਰ ਚਲੀ ਗਈ। ਫਿਰ ਛੋਟੀ ਭਾਬੀ ਆਪਣਾ ਜਲਵਾ ਦਿਖਾਉਣ ਆ ਗਈ ਸੀਗੀ। ਰਾਜ, ਇਹ ਆਪਣੀ ਲਾਡਲੀ ਭਾਬੀ ਏ, ਮੈਂ ਜਾਣ ਪਛਾਣ ਕਰਵਾਈ। ਤਾਂ ਹੀ ਬਾਹਲੇ ਲਾਡ ਲਡਾਉਣਾ ਏ ਨਾ, ਉਹ ਸ਼ੁਰੂ ਹੋ ਗਈ ਸੀਗੀ। ਕਦੇ ਲੈ ਕੇ ਆਇਆ ਏ ਲਾਡਲੀ ਭਾਬੀ ਵਾਸਤੇ ਸ਼ਹਿਰੋਂ ਕੁਛ? ਬਾਹਾਂ ਲਮਕਾ ਕੇ ਆ ਵੜੂਗਾ। ਦੁਆਨੀ ਦੀ ਚੀਜ਼ ਨਹੀਂ ਸਰੀਗੀ ਕਦੇ ਕੰਜੂਸਾਂ ਦੇ ਪਿਓ ਤੋਂ। ਵੇ ਮੱਖੀ ਚੂਸਾ, ਪੈਸੇ ਸਾਥੋਂ ਲੈ ਲਿਆ ਕਰ। ਉਹ ਬੰਦ ਹੋਣ ਵਿੱਚ ਹੀ ਨਾ ਆ ਰਹੀ ਸੀਗੀ। ਤੁਹਾਡੇ ਕੋਲੋਂ ਕੀ, ਤੁਹਾਡੇ ਕੋਲੋਂ ਹੀ ਤਾਂ ਲੈਨਾ ਏ, ਮੈਂ ਟੋਕ ਕੇ ਕਿਹਾ ਸੀਗਾ। ਤੇ ਫੇਰ ਮੇਰੀ ਗੱਲ ਫੜ ਕੇ ਸ਼ੁਰੂ ਹੋ ਗਈ, ਜਦੋਂ ਆਪਦੇ ਹੋਏ ਉਦੋਂ ਤੂੰ ਕੌਣ ਤੇ ਮੈਂ ਕੌਣ ਵੇ, ਤੇਰੇ ਤੋਂ ਬੇਗਾਨੇ ਵੀ ਨਹੀਂ ਖਰਚੇ ਜਾਂਦੇਗੇ ਮਾੜੇ ਜਿਗਰੇ ਵਾਲੇ ਤੋਂ। ਗੱਲਾਂ-ਗੱਲਾਂ ਵਿੱਚ ਉਹਨੇ ਮੈਨੂੰ ਕੱਚਾ ਕਰ ਦਿੱਤਾ ਸੀਗਾ। ਮੈਨੂੰ ਕੋਈ ਗੱਲ ਨਾ ਆਉਂਦੀ ਦੇਖ ਕੇ ਉਹਨੇ ਆਪ ਹੀ ਆਪਣੀਆਂ ਗੱਲਾਂ ਨੂੰ ਰੱਦ ਕਰ ਦਿੱਤਾ ਹੱਸਦਿਆਂ, ਦੇਵ, ਤੁਹਾਡੇ ਨਾਲੋਂ ਚੀਜ਼ਾਂ ਕੋਈ ਚੰਗੀਆਂ ਏ, ਅੱਖੀਂ ਦੀਂਹਦੇ ਰਹੋ, ਜਵਾਨੀਆਂ ਮਾਣੋ, ਵੱਡੀਆਂ ਕੁਰਸੀਆਂ 'ਤੇ ਬੈਠੋ, ਸਾਰਾ ਕੁਝ ਤੁਹਾਡਾ ਹੀ ਆ। ਅਸੀਂ ਚੁੱਪ ਕਰ ਗਏ ਸੀਗੇ। ਅੱਜ ਮਿੱਠੀ ਦੀ ਅੱਡੀ ਨਹੀਂ ਸੀ ਲੱਗਦੀ। ਭਾਬੀ ਨੇ ਪਤਾ ਨਹੀਂ ਕਿਉਂ ਕਿਹਾ ਸੀਗਾ, ਬਹੁਤ ਪਿਆਰੀ ਕੁੜੀ ਹੈ। ਮੈਂ ਤਾਰੀਫ਼ ਕੀਤੀ ਸੀ। ਹਾਂ ਬਹੁਤ, ਰਾਜ ਨੇ ਰਮਜ਼ ਮਾਰੀ ਸੀਗੀ। ਭਾਬੀ ਬੋਲੀ, ਭਾਈ ਸੁਣਪ ਵੀ ਤਾਂ ਚੰਗਾ ਲੱਗਦਾ ਏ ਜੇ ਧੀ ਪੁੱਤ ਅੱਖ ਦੀ ਸ਼ਰਮ ਮੰਨੇ। ਇਹ ਕੁੜੀ ਤਾਂ ਅੱਖ 'ਚ ਪਾਈ ਨਹੀਂ ਰੜਕਦੀ ਗੀ। ਜਿਸ ਘਰੇ ਜਾਊਗੀ ਭਾਗ ਜਾਗ ਪੈਣਗੇ ਉਹਦੇ, ਐਡੀ ਸਚਿਆਰੀ ਕੁੜੀ ਐ। ਗੱਲ ਕਰਕੇ ਭਾਬੀ ਨੇ ਰਾਜ ਵੱਲ ਦੇਖਿਆ। ਮੈਂ ਸਮਝ ਗਿਆ ਉਹਨੂੰ ਮਿੱਠੋ ਵਾਸਤੇ ਰਾਜ ਪਸੰਦ ਆ ਗਿਆ ਸੀਗਾ। ਬਾਹਰ ਤਖਤੇ ਪਿੱਛੇ ਖੜ੍ਹੀ ਮਿੱਠੀ ਚੁੰਨੀ ਦੇ ਪੱਲੇ ਨੂੰ ਉਂਗਲਾਂ ਉੱਤੇ ਵਲ ਰਹੀ ਸੀਗੀ। ਜੋੜੀਆਂ ਤਾਂ ਭਾਈ ਕਿਤੇ ਕਿਤੇ ਬਣਦੀਆਂ ਏ। ਭਾਬੀ ਮਨ ਵਿੱਚ ਉਹਨਾਂ ਦੀ ਜੋੜੀ ਬਣਾਈ ਬੈਠੀ ਸੀਗੀ। ਬਾਕੀ ਤਾਂ ਨਰੜ ਹੁੰਦੇ ਦੇਖੇ ਆ। ਤੇਰੀ ਜੋੜੀ ਤਾਂ ਠੀਕ ਬਣ ਗਈ, ਤੈਨੂੰ ਕਾਹਦਾ ਗਿਲਾ ਏ? ਮੈਂ ਉਹਨੂੰ ਛੇੜਿਆ। ਭਾਈ ਸਾਡਾ ਉੱਚਾ ਲੰਮਾ ਗੋਰਾ ਚਿੱਟਾ ਤੇ ਦੋ ਬੰਦਿਆਂ ਵਰਗਾ ਏ। ਮੇਰੇ ਮੋਢੇ ਉੱਤੇ ਤੱਫਾ ਮਾਰ ਕੇ ਉਹ ਬੋਲੀ, ਬਾਜ਼ ਨਹੀਂ ਆਉਂਦਾ ਵਹਿਬਤਾਂ ਤੋਂ। ਤੇਰੇ ਖਚਰਪੁਣ ਕੱਢਣ ਵਾਲੀ ਆ ਜਾਣ ਦੇ, ਫਿਰ ਪੁੱਛੂੰਗੀ। ਉਹ ਤਾਂ ਰਾਜ ਕੁਝ ਕਹਿਣ ਲੱਗਾ ਹੀ ਸੀਗਾ ਕਿ ਮੈਂ ਚੁੱਪ ਕਰਵਾ ਦਿੱਤਾ। ਵੇ ਕੋਈ ਭਾਲੀ ਬੈਠਾ ਏ? ਭਾਬੀ ਮੇਰੇ ਸਿਰ ਤੇ ਹੋ ਗਈ ਸੀ। ਨਹੀਂ ਨਹੀਂ, ਮੈਂ ਸਾਰਾ ਜ਼ੋਰ ਦੇ ਕੇ ਕਿਹਾ ਸੀਗਾ। ਹੈਗੀ ਆ ਭਾਬੀ ਜੀ, ਇਹ ਝੂਠ ਮਾਰਦਾ ਏ, ਰਾਜ ਨੇ ਕਿਹਾ ਸੀਗਾ। ਨਹੀਂ ਕੋਈ ਨਹੀਂ, ਮੈਂ ਰਾਜ ਨੂੰ ਅੱਖ ਮਾਰੀ। ਭਾਬੀ ਲਿਆ ਕੇ ਦੇਊਗੀ। ਮੈਂ ਤਾਂ। ਵੇ ਤੂੰ ਹਾਂ ਤਾਂ ਕਰ, ਉਹਨੇ ਹਿੱਕ ਥਾਪੜ ਕੇ ਕਿਹਾ ਸੀਗਾ। ਜੇ 7 ਦਿਨਾਂ ਦੇ ਵਿੱਚ ਵਿੱਚ ਪਾਣੀ ਵਾਰ ਬੰਨੇ ਦੀ ਮਾਏ ਨਾ ਕਰਵਾ ਦਿੱਤਾ ਤਾਂ ਪਿਓ ਦੀ ਧੀ ਨਾ ਆਖੀਂ। ਗੱਲ ਬਦਲਣ ਵਾਸਤੇ ਮੈਂ ਕਿਹਾ, ਗੱਲਾਂ ਨਾਲ ਹੀ ਘਰ ਪੂਰਾ ਕਰੇਂਗੀ ਜਾਂ ਕੁਝ ਖਾਣ ਪੀਣ ਨੂੰ ਵੀ ਦੇਵੇਂਗੀ? ਜੋ ਬੱਤੀਆਂ ਦੰਦਾਂ ਚੋਂ ਮੰਗੋ, ਆਖੋ ਤਾਂ ਕੜਾਹ ਕਰ ਦਿਆਂ, ਖੀਰ ਬਣਾ ਦਿਆਂ, ਉਹਨੇ ਕਿਹਾ ਤੇ ਚਲੀ ਗਈ ਸੀ। ਰੋਟੀ ਤੋਂ ਪਹਿਲਾਂ ਮਿੱਠੋ ਚਾਹ ਲੈ ਕੇ ਆਈ ਸੀ। ਚਾਹ ਸਾਡੇ ਅੱਗੇ ਰੱਖ ਉਹ ਕਵਾਸੀ ਜਿਹੀ ਖੜ੍ਹੀ ਹੋ ਗਈ ਤੇ ਕੰਸ ਉੱਤੇ ਵਿਛੇ ਹੋਏ ਕੱਪੜੇ ਵਿੱਚ ਨਹੁੰ ਮਾਰਦੀ ਰਹੀ ਸੀਗੀ। ਉਹਨੂੰ ਕਈ ਵਾਰ ਚਾਹ ਪੀਣ ਵਾਸਤੇ ਕਿਹਾ ਸੀ, ਪਰ ਉਹ ਥਾਂ ਤੋਂ ਹਿੱਲੀ ਨਹੀਂ ਗੀ। ਖੜ੍ਹਾ ਹੋ ਕੇ ਉਹਦਾ ਮੂੰਹ ਆਪਣੇ ਵੱਲ ਕੀਤਾ ਸੀਗਾ। ਉਹਦੇ ਹੰਝੂ ਵਗ ਰਹੇ ਸਨ। ਕੀ ਗੱਲ, ਕਿਉਂ ਰੋਨੀ ਏ? ਮੈਂ ਪਿਆਰ ਨਾਲ ਪੁੱਛਿਆ ਸੀ। ਕਿਸੇ ਨੇ ਕੁਝ ਆਖਿਆ ਤੈਨੂੰ? ਉਹਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਰੋਨੀ ਕਿਉਂ ਆ? ਪਤਾ ਨਹੀਂ ਲੱਗਦਾ ਗਾ। ਉਹਦੀ ਆਵਾਜ਼ ਜਜ਼ਬੇ ਨਾਲ ਰੁੱਝੀ, ਬਰੀਕ ਤੇ ਪਾਟੀ ਹੋਈ ਸੀਗੀ। ਪਤਾ ਨਹੀਂ ਲੱਗਦਾ ਪੀੜ ਕਿੱਥੇ ਹੁੰਦੀ ਏ? ਮੋਢੇ ਲਾ ਕੇ ਉਹਨੂੰ ਆਪਣੇ ਬਰਾਬਰ ਮੰਜੇ ਉੱਤੇ ਬਿਠਾ ਲਿਆ। ਰਾਜ ਕੀ ਆਖੂਗਾ, ਕਮਲੀ ਕੁੜੀ ਐ, ਇਹਦੇ ਨਾਲ ਗੱਲਾਂ ਕਰ, ਪਹਿਲੀ ਵਾਰ ਆਪਣੇ ਕੋਲ ਆਇਆ ਇਹ, ਮੈਂ ਕਿਹਾ। ਰਾਜ ਨੂੰ ਉਹ ਕਮਲੀ ਨਹੀਂ ਸੀ ਲੱਗਣੀ ਚਾਹੁੰਦੀ ਗੀ। ਉਹ ਗੱਲਾਂ ਕਰਨ ਲੱਗੀ ਸੀਗੀ। ਮਾਂ ਦਾ ਕੀ ਹਾਲ ਹੈ? ਉਹਨੇ ਰਾਜ ਨੂੰ ਪੁੱਛਿਆ। ਠੀਕ ਹੈ, ਮਿਣਵਾਂ ਉੱਤਰ। ਤੇ ਤੁਹਾਡਾ ਹੁਣ ਕੀ ਹਾਲ ਹੈ? ਮੈਂ ਤਾਂ ਸਾਹਮਣੇ ਬੈਠਾ ਵਾਂ, ਵਨ ਪੀਸ, ਰਾਜ ਨੇ ਰੁੱਖਾ ਉੱਤਰ ਦਿੱਤਾ ਸੀਗਾ। ਇਸ ਤਰ੍ਹਾਂ ਕਰਕੇ ਉਹ ਮੇਰਾ ਲਿਹਾਜ਼ ਕਰ ਰਿਹਾ ਸੀਗਾ। ਮੈਨੂੰ ਦੱਸਣਾ ਚਾਹੁੰਦਾ ਸੀਗਾ ਤੇਰੀ ਚੀਜ਼ ਵਿੱਚ ਉਹਨੂੰ ਕੋਈ ਦਿਲਚਸਪੀ ਨਹੀਂ ਗੀ। ਉਹ ਚੁੱਪ ਹੋ ਗਈ। ਭਾਬੀ ਨੇ ਰਸੋਈ ਵਿੱਚੋਂ ਮਿੱਠੂ ਨੂੰ ਆਵਾਜ਼ ਦਿੱਤੀ ਤੇ ਉਹ ਸਾਵਧਾਨ ਹੋ ਕੇ ਚਲੀ ਗਈ। ਮੇਰੀ ਜਾਨ ਵਿੱਚ ਜਾਨ ਆਈ। ਡਰਦਾ ਸਾਂ ਕਿਤੇ ਉਹ ਰਾਜ ਨੂੰ ਉਹਦੀ ਬਿਮਾਰੀ ਬਾਰੇ ਸਿੱਧਾ ਪੁੱਛ ਲੈਂਦੀ ਹੋਵੇ।
ਰੋਟੀ ਖਾਣ ਵੇਲੇ ਭਾਬੀ ਇੱਕ ਵਾਰ ਦੱਸਣ ਆਈ ਕਿ ਖੀਰ ਮਿੱਠੋ ਨੇ ਬਣਾਈ ਸੀਗੀ। ਖੀਰ ਵਿੱਚ ਸੁੱਕੇ ਮੇਵੇ ਵਾਧੂ ਪਾਏ ਹੋਏ ਸਨ ਤੇ ਘਿਓ ਤਰੋ-ਤਰੀ ਦਿਸਦਾ ਸੀਗਾ। ਰੋਟੀ ਮਿੱਠੋ ਨੇ ਨੱਠ-ਨੱਠ ਕੇ ਖਵਾਈ ਸੀ। ਰਾਜ ਉਹਦੇ ਤੋਂ ਕੋਈ ਚੀਜ਼ ਮੰਗਦਾ, ਉਹ ਖੁਸ਼ ਹੋ ਕੇ ਤੁਰੰਤ ਹੁਕਮ ਦੀ ਪਾਲਣਾ ਕਰਦੀ ਸੀਗੀ। ਤੁਰਨ ਤੋਂ ਪਹਿਲਾਂ ਉਹਨੇ ਪੁੱਛਿਆ ਸੀ, ਸਵੈਟਰ ਉਣ ਦਿਆਂ? ਮੈਂ ਕਿਹਾ, ਦੋ ਇੱਕੋ ਜਿਹੇ। ਉਹਨੂੰ ਚਾਅ ਚੜ੍ਹ ਗਿਆ ਤੇ ਮੈਨੂੰ ਬਾਹਰ ਆਉਣ ਵਾਸਤੇ ਕਿਹਾ ਸੀਗਾ। ਮੈਂ ਉਹਦੇ ਪਿੱਛੇ-ਪਿੱਛੇ ਚਲਾ ਗਿਆ। ਦੇਵ, ਹੁਣ ਗੱਲ ਚਲਾਈਂ, ਵਿਹੜੇ ਵਿੱਚ ਰੁਕ ਕੇ ਉਹਨੇ ਕਿਹਾ ਸੀ। ਉਹ ਸਮਝਦੀ ਸੀ ਰਾਜ ਨੇ ਉਹਨੂੰ ਦੇਖ ਲਿਆ ਏ ਤੇ ਹੁਣ ਗੱਲ ਆਸਾਨ ਹੋ ਜਾਵੇਗੀ। ਚੰਗਾ, ਮੈਂ ਕਹਿ ਦਿੱਤਾ। ਉਹਦੀ ਮਾਂ ਨਾਲ ਗੱਲ ਕਰ ਲਵੇਂਗਾ ਕਿ ਮਾਸੀ ਨੂੰ ਜਾਣਾ ਪਊਗਾ? ਉਹਨੇ ਪੁੱਛਿਆ। ਪਹਿਲਾਂ ਮੈਂ ਕਰ ਲਵਾਂ, ਜੇ ਲੋੜ ਪਈ ਤਾਂ। ਦੇਵ, ਬਾਪੂ ਪਿੰਡਾਂ ਦਾ ਮਾਲਕ ਤਾਂ ਹੈ ਨਹੀਂਗਾ ਬਈ ਮੇਰੇ ਆਖੇ ਲੱਗ ਕੇ ਕਾਰ ਦੇ ਦੇਊਗਾ, ਉਹਨੇ ਤਰਲਾ ਜਿਹਾ ਕੀਤਾ ਸੀਗਾ। ਉਹ ਆਪਣੇ ਦੋਸਤ ਨੂੰ ਤੂੰ ਆਖ ਦਵੀਂ, ਕਾਰਾਂ ਬੰਦਿਆਂ ਨਾਲੋਂ ਚੰਗੀਆਂ ਨਹੀਂ ਹੁੰਦੀਆਂ, ਕਾਰਾਂ-ਕੂਰਾਂ ਉਹਨੂੰ ਸਭ ਭੁੱਲ ਜਾਣਗੀਆਂ। ਉਹ ਕਹਿਣਾ ਚਾਹੁੰਦੀ ਸੀ ਕਿ ਤੇਰੇ ਦੋਸਤ ਨੂੰ ਇਤਨਾ ਸੁੱਖ ਦਿਆਂਗੀ ਕਿ ਉਹ ਸਭ ਕੁਝ ਭੁੱਲ ਜਾਵੇਗਾ। ਉਹਨੇ ਇੱਕ ਸੁਝਾਅ ਦਿੱਤਾ, ਜੇ ਰਾਜ ਇਨਕਾਰ ਕਰੇ ਤਾਂ ਮੈਂ ਉਹਦੇ ਨਾਲ ਰੁੱਸ ਜਾਣ ਦੀ ਧਮਕੀ ਦੇਵਾਂ। ਇਹ ਵੀ ਆਖ ਦਿਆਂ ਕਿ ਸਾਰੀ ਉਮਰ ਮੈਂ ਉਹਦੇ ਨਾਲ ਕਲਾਮ ਨਹੀਂ ਕਰਨੀਗੀ। ਫੇਰ ਮੈਨੂੰ ਕਦੋਂ ਪਤਾ ਦੇਵੇਂਗਾ? ਉਹਨੇ ਪੁੱਛਿਆ। ਤੈਨੂੰ ਕਾਹਲ ਕਿਸ ਗੱਲ ਦੀ ਏ? ਮੈਨੂੰ ਗੱਲ ਟਾਲਣ ਦਾ ਬਹਾਨਾ ਸੁੱਝ ਪਿਆ ਸੀਗਾ। ਇਮਤਿਹਾਨ ਤੋਂ ਬਾਅਦ ਸਾਰੀ ਗੱਲ ਕਰਾਂਗੇ, ਮੈਂ ਉਹਨੂੰ ਦੱਸਿਆ। ਜੇ ਇਸ ਮਾਮਲੇ ਨੂੰ ਲੈ ਕੇ ਰਾਜ ਦਾ ਮਾਂ ਨਾਲ ਝਗੜਾ ਹੋ ਗਿਆ ਤਾਂ ਰਾਜ ਤੋਂ ਚੰਗੀ ਤਰ੍ਹਾਂ ਤਿਆਰੀ ਨਹੀਂ ਕੀਤੀ ਜਾਣੀਗੀ। ਇਸ ਲਈ ਉਹ ਕੁਝ ਮਹੀਨੇ ਸਬਰ ਕਰ ਲਵੇ। ਦੇਵ, ਇਹ ਨਾ ਸੋਚੀਂ ਮੈਨੂੰ ਬਹੁਤ ਕਾਹਲ ਹੈਗੀ ਆ, ਬੰਦੇ ਤੋਂ ਬਿਨਾਂ ਮੇਰੇ ਤੋਂ ਰਿਹਾ ਨਹੀਂ ਜਾਂਦਾ। ਸਬਰ ਤਾਂ ਮੈਂ ਬਥੇਰਾ ਕਰ ਲੂੰਗੀ, ਡਰਦੀ ਆਂ, ਉਹਨੇ ਆਪਣਾ ਡਰ ਦੱਸਿਆ। ਜੋ ਵੀ ਰਿਸ਼ਤੇਦਾਰ ਉਹਨੂੰ ਦੇਖਦਾ ਸੀ, ਉਹੀ ਰਿਸ਼ਤਾ ਮੰਗ ਲੈਂਦਾ ਸੀ। ਇੱਕ ਵਾਰੀ ਉਹਦੀ ਭੂਆ ਦੀ ਨਨਾਣ ਆਈ, ਉਹਨੇ ਆਪਣੇ ਮਝੇਰੂ ਵਰਗੇ ਪੁੱਤ ਵਾਸਤੇ ਉਹਦਾ ਰਿਸ਼ਤਾ ਮੂੰਹ ਪਾੜ ਕੇ ਮੰਗ ਲਿਆ ਸੀਗਾ। ਉਹਨੂੰ ਉੱਕਾ ਸ਼ਰਮ ਨਾ ਆਈ। ਮੁੰਡੇ ਦੀ ਬੂਥੀ ਬਿੱਜੂ ਵਰਗੀ ਸੀਗੀ, ਦੰਦ ਪੀਲਕ ਮਾਰੇ ਤੇ ਕਾਲਾ ਕੱਟਾ ਰੰਗ ਸੀਗਾ, ਰਿੱਛ ਜਿਹਾ ਲੱਗਦਾ ਸੀਗਾ। ਉਹ ਪੁੱਤ ਜੰਮਣ ਬੈਠੀ ਸੀਗੀ। ਮਿੱਠੋ ਉਹਦਾ ਹੁਲੀਆ ਦੱਸ ਰਹੀ ਸੀ ਕਿ ਮੇਰਾ ਹਾਸਾ ਨਿਕਲ ਗਿਆ। ਦੇਵ, ਇਹ ਹੱਸਣ ਵਾਲੀ ਗੱਲ ਨਹੀਂ ਗੀ, ਉਹਨੇ ਚਿੰਤਾ ਕਰਨ ਵਾਂਗ ਕਿਹਾ ਸੀਗਾ। ਜੇ ਕਿਸੇ ਜ਼ੋਰ ਵਾਲੇ ਨੇ ਰਿਸ਼ਤਾ ਮੰਗ ਲਿਆ ਜਿਹਦਾ ਆਖਿਆ ਘਰਦੇ ਮੋੜ ਨਾ ਸਕੇ, ਫੇਰ? ਮਿੱਠੋ ਦਾ ਡਰ ਸੱਚਾ ਸੀਗਾ। ਉਹ ਇਤਨੀ ਸੋਹਣੀ ਨਿਕਲ ਆਈ ਸੀ ਕਿ ਹਰ ਕੋਈ ਲਲਚਾ ਜਾਂਦਾ ਸੀਗਾ। ਉਹਦੀ ਮਾਂ ਉਹਨੂੰ ਮੈਲੇ ਤੇ ਪਾਟੇ ਪੁਰਾਣੇ ਕੱਪੜਿਆਂ ਵਿੱਚ ਲੁਕਾ ਰੱਖਦੀ ਸੀਗੀ। ਰਾਜ ਤੇਰਾ ਦੋਸਤ ਹੈ, ਉਹਨੇ ਫੇਰ ਕਹਿਣਾ ਸ਼ੁਰੂ ਕੀਤਾ। ਬਹੁਤ ਪਿਆਰ ਹੈ ਤੁਹਾਡਾ। ਜਦੋਂ ਆਪਾਂ ਚਾਰੇ ਇਕੱਠੇ ਹੋਇਆ ਕਰਾਂਗੇ, ਕਿੰਨਾ ਚੰਗਾ ਲੱਗਿਆ ਕਰੂਗਾ। ਆਪਾਂ ਗੱਲਾਂ ਕਰ ਕਰ ਹੱਸੀ ਜਾਇਆ ਕਰਾਂਗੇ। ਸਾਰੀ ਉਮਰ ਜਵਾਕ ਰਹਾਂਗੇ ਆਪਾਂ ਚਾਰੇ। ਸੱਚੀਂ ਇਉਂ ਲੱਗਦਾ ਜਿਵੇਂ ਮੁਹੱਬਤੀ ਲੋਕਾਂ ਵਿੱਚ ਰਹਿ ਕੇ ਬੰਦਾ ਬੁੱਢਾ ਹੀ ਨਾ ਹੋਵੇ। ਚੌਥਾ ਕੌਣ? ਤੇਰੀ ਉਹ, ਉਹਨੇ ਹੱਸ ਕੇ ਕਿਹਾ ਸੀਗਾ। ਦੇਵ, ਮੈਂ ਉਹਨੂੰ ਭਾਬੀ ਨਹੀਂ ਆਖਣਾਗਾ, ਮੋਹ ਉਹਦਾ ਤੇਰੇ ਨਾਲੋਂ ਵੀ ਬਾਹਲਾ ਕਰਿਆ ਕਰੂੰਗੀ। ਅਸੀਂ ਆਪਣੇ ਨਵੇਂ ਰਿਸ਼ਤੇ ਬਣਾਵਾਂਗੇ, ਚਾਰੇ ਇੱਕ ਦੂਜੇ ਦੇ ਦੋਸਤ, ਬੜਾ ਸਵਾਦ ਆਇਆ ਕਰੂਗਾ। ਸਾਡੇ ਸਾਰੇ ਰਿਸ਼ਤੇਦਾਰ ਸੜੇ ਹੋਏ ਮਣ ਮਣ ਕ੍ਰੋਧ ਬੰਨ੍ਹੀ ਫਿਰਦੇ ਆ। ਵੇਂਹਦਾ ਨਹੀਂ ਵੱਡੀ ਦਾ ਪ੍ਰਾਹੁਣਾ ਕਿਵੇਂ ਬਾਪੂ ਨੂੰ ਦੁਖੀ ਕਰਦਾ ਏ, ਸਿੱਧੇ ਮੂੰਹ ਕਿਸੇ ਨਾਲ ਗੱਲ ਨਹੀਂ ਕਰਦਾ ਗਾ, ਨਾਸਾਂ 'ਚੋਂ ਹਰ ਵੇਲੇ ਠੂੰਹੇ ਡਿੱਗਦੇ ਰਹਿੰਦੇ ਆ। ਕਿੰਨੀ ਦੂਰ ਤੱਕ ਸੋਚਣ ਲੱਗ ਪਈ ਸੀ ਉਹ। ਮੈਨੂੰ ਹੈਰਾਨੀ ਹੋਈ, ਜਿਵੇਂ ਦੋ ਚਾਰ ਪਾਠ ਪੁਸਤਕਾਂ ਪੜ੍ਹ ਕੇ ਸੋਚਣਾ ਮੇਰੇ ਵਰਗਿਆਂ ਦੀ ਇਜਾਰੇਦਾਰੀ ਹੋਵੇ।